ਨਿਤੀਸ਼ ਕੁਮਾਰ ਇਸ ਗੱਠਜੋੜ ਦੀ ਅਗਵਾਈ ਕਰ ਰਹੇ ਹਨ। ਉਹ ਇਸ ਸਾਰੀ ਚੀਜ਼ ਦਾ ਚਿਹਰਾ ਅਤੇ ਆਗੂ ਹਨ। ਅਸੀਂ ਦੇਖ ਸਕਦੇ ਹਾਂ ਜਦੋਂ ਤੱਕ ਨਿਤੀਸ਼ ਕੁਮਾਰ ਹਨ। ਇਹ ਚੋਣਾਂ ਮਹੱਤਵਪੂਰਨ ਹਨ ਕਿਉਂਕਿ ਸਾਨੂੰ ਲੱਗਦਾ ਹੈ ਕਿ ਬਿਹਾਰ ਇੱਕ ਟੇਕ ਆਫ ਪੜਾਅ ਤੇ ਹੈ। ਹਰ ਇੱਕ ਸੂਬੇ ਦੀ ਆਪਣੀ ਰਾਜਨੀਤੀ ਹੁੰਦੀ ਹੈ। ਤੁਸੀਂ ਤੁਲਨਾ ਨਹੀਂ ਕਰ ਸਕਦੇ ਕਿ ਮਹਾਰਾਸ਼ਟਰ ਦੀ ਰਾਜਨੀਤੀ ਜਾਂ ਬੰਗਾਲ ਦੀ ਰਾਜਨੀਤੀ ਬਿਹਾਰ ਤੇ ਦੁਹਰਾਈ ਜਾਵੇਗੀ। ਜੇ ਕੋਈ ਕਿਤੋਂ ਆਉਂਦਾ ਹੈ, ਜੇ ਉਹ ਨਾਗਰਿਕ ਨਹੀਂ ਹੈ, ਤਾਂ ਉਸ ਤੇ ਜ਼ਰੂਰ ਕਾਰਵਾਈ ਕਰੋ। ਸਾਡੇ ਲਈ ਇੱਕ ਪਾਰਟੀ ਵਜ੍ਹਾ। ਬਿਹਾਰ ਦਾ ਵਿਕਾਸ, ਨੌਕਰੀ ਦੇ ਮੌਕੇ, ਨਿਵੇਸ਼ ਪ੍ਰਾਪਤ ਕਰਨਾ ਇੱਕ ਮੁੱਦਾ ਹੈ। ਸਾਡਾ ਇੱਕ ਵੱਡਾ ਟਰੈਕ ਰਿਕਾਰਡ ਹੈ। ਨਿਤੀਸ਼ ਕੁਮਾਰ।
ਤੱਥ। ਇਸ ਰੁੱਝੇ ਹੋਏ ਚੋਣਾਂ ਦੇ ਸਮੇਂ ਸਾਡੇ ਲਈ ਸਮਾਂ ਕੱਢਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸਾਡੇ ਤੋਂ ਬਿਨਾਂ। ਇਸ ਲਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਇਹ ਤੁਹਾਡੇ ਲਈ ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ ਉਹਨਾਂ ਨੇ ਮੁੱਖ ਮੰਤਰੀ ਦੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਹੈ ਅਤੇ ਨਹੀਂ ਕੀਤਾ ਹੈ, ਜੋ ਇੱਕ ਸਪਸ਼ਟ ਵਿਅਕਤੀ ਹੈ, ਪਰ ਉਹ ਇਹ ਦੇਖਣ ਲਈ ਇੰਤਜ਼ਾਰ ਕਰ ਰਹੇ ਜਾਪਦੇ ਹਨ ਕਿ ਕਿਸ ਨੂੰ ਵੱਧ ਸੀਟਾਂ ਮਿਲਦੀਆਂ ਹਨ? ਕੀ ਇਹ ਅਪਮਾਨਜਨਕ ਹੈ ਕਿ ਉਹਨਾਂ ਨੇ ਇਸ ਦਾ ਐਲਾਨ ਨਹੀਂ ਕੀਤਾ ਹੈ?
ਇਹ ਵੀ ਹੈ, ਅੱਜ ਵੀ ਪੀਐਮ ਦੀ ਰੈਲੀ ਵਿੱਚ ਉਹਨਾਂ ਨੇ ਕਿਹਾ ਕਿ ਨਿਤੀਸ਼ ਕੁਮਾਰ ਇਸ ਗੱਠਜੋੜ ਦੀ ਅਗਵਾਈ ਕਰ ਰਹੇ ਹਨ, ਉਹ ਇਸ ਪੂਰੀ ਚੀਜ਼ ਦਾ ਚਿਹਰਾ ਹਨ ਅਤੇ ਉਹ ਆਗੂ ਹਨ, ਉਹ ਮੌਜੂਦਾ ਮੁੱਖ ਮੰਤਰੀ ਹਨ, ਅੱਜ ਵੀ ਤਾਂ ਉਹੀ ਮੁੱਖ ਮੰਤਰੀ ਹਨ।
ਪਰ ਤੁਹਾਨੂੰ ਬਸ ਇਹ ਕਹਿਣਾ ਚਾਹੀਦਾ ਹੈ ਕਿ ਉਹ ਸਾਡੇ ਅਗਲੇ ਮੁੱਖ ਮੰਤਰੀ ਹੋਣਗੇ। ਬਸ ਉਹ ਤਿੰਨ ਸ਼ਬਦ।
ਜੇ ਕੋਈ ਸਰਗਰਮੀ ਚੋਣ ਆਉਂਦੀ ਹੈ, ਇੱਥੋਂ ਤੱਕ ਕਿ 2010 ਵਿੱਚ ਵੀ ਕਿ ਨਿਤੀਸ਼ ਜੀ ਮੁੱਖ ਮੰਤਰੀ ਹੋਣਗੇ। ਇਸ ਵਾਰ ਅਸੀਂ ਦੇਖਿਆ ਹੈ ਕਿ ਐਨਡੀਏ ਜੋ ਕਾਫੀ ਤਿਆਰੀਆਂ ਨਾਲ ਚੋਣਾਂ ਲੜਦਾ ਹੈ, ਉਸਨੇ ਅੱਜ ਤੱਕ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈ। ਦੂਜੀ ਗੱਲ ਯਾਦ ਹੈ ਕਿ 2020 ਵਿੱਚ ਵੀ ਜਦੋਂ ਲੱਗ ਰਿਹਾ ਸੀ ਕਿ ਤੁਹਾਡੇ ਨੰਬਰ ਘੱਟ ਹੋਣਗੇ, ਉਦੋਂ ਵੀ ਬੀਜੇਪੀ ਨੇ ਪ੍ਰੈਸ ਕਾਨਫਰੰਸ ਵਿੱਚ ਵਾਅਦਾ ਕੀਤਾ ਸੀ ਕਿ ਨਿਤੀਸ਼ ਕੁਮਾਰ ਹੀ ਮੁੱਖ ਮੰਤਰੀ ਵਜੋਂ ਜਾਰੀ ਰਹਿਣਗੇ। ਇਸ ਵਾਰ ਅਜਿਹੀ ਕੀ ਮਜਬੂਰੀ ਹੈ ਕਿ ਬੀਜੇਪੀ ਐਲਾਨ ਨਹੀਂ ਕਰ ਰਹੀ ਹੈ? ਤੇ ਕੀ ਤੁਹਾਨੂੰ ਲੋਕਾਂ ਨੂੰ ਇਸ ਕਰਕੇ ਥੋੜੀ ਟੈਨਸ਼ਨ ਹੁੰਦੀ ਹੈ? ਨਹੀਂ, ਮੈਨੂੰ ਨਹੀਂ ਲੱਗਦਾ ਕਿ ਜਦੋਂ ਵੀ ਸਾਡੀ ਗੱਲਬਾਤ ਹੁੰਦੀ ਹੈ ਤੇ ਇਹ ਵਾਰ-ਵਾਰ ਬੀਜੇਪੀ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੀ ਅਗਵਾਈ ਵਿੱਚ ਹੀ ਚੋਣਾਂ ਲੜ ਰਹੇ ਹਾਂ। ਹੁਣ ਜਿਸ ਦੀ ਲੀਡਰਸ਼ਿਪ ਵਿੱਚ ਚੋਣਾਂ ਲੜ ਰਹੇ ਹਾਂ, ਬਿਹਾਰ ਦੇ ਲੋਕ ਵੀ ਮੰਨਦੇ ਹਨ ਅਤੇ ਅਸੀਂ ਵੀ ਮੰਨਦੇ ਹਾਂ ਕਿ ਉਹੀ ਮੁੱਖ ਮੰਤਰੀ ਹੋਣਗੇ। ਹੁਣ ਤਕਨੀਕੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਸ਼ਬਦ ਬੋਲਣਾ ਚਾਹੀਦਾ ਹੈ, ਨਹੀਂ ਬੋਲਣਾ ਚਾਹੀਦਾ, ਪਰ ਅੱਜ ਵੀ ਮੁੱਖ ਮੰਤਰੀ ਉਹੀ ਹਨ ਅਤੇ ਇਸ ਚੋਣ ਦੇ ਵੀ ਲੀਡਰ ਉਹੀ ਹਨ, ਚਿਹਰਾ ਉਹੀ ਹੈ, ਉਸ ਵਿੱਚ ਕਿਤੇ ਕੋਈ ਉਲਝਣ ਨਹੀਂ ਹੈ। ਤਾਂ ਮੈਨੂੰ ਲੱਗਦਾ ਹੈ ਕਿ ਬਿਲਕੁਲ ਹੁਣ ਇੱਕ ਵਾਰ ਨਤੀਜਾ ਆਉਂਦਾ ਹੈ ਤਾਂ ਯਕੀਨੀ ਤੌਰ ਤੇ ਮੁੱਖ ਮੰਤਰੀ ਉਹੀ ਹੋਣਗੇ।
ਕੀ ਬੀਜੇਪੀ ਵਿੱਚ ਕੋਈ ਅਜਿਹਾ ਹੈ ਜੋ ਸੰਭਾਵੀ ਤੌਰ ਤੇ ਮੁੱਖ ਮੰਤਰੀ ਦੀ ਭੂਮਿਕਾ ਵਿੱਚ ਫਿੱਟ ਹੋ ਸਕਦਾ ਹੈ?
ਜਦੋਂ ਤੱਕ ਨਿਤੀਸ਼ ਕੁਮਾਰ ਉੱਥੇ ਹਨ, ਕੋਈ ਵੈਕੈਂਸੀ ਨਹੀਂ ਹੈ। ਵੈਕੈਂਸੀ ਕਿੱਥੇ ਹੈ?
ਨਹੀਂ ਨਹੀਂ, ਮੈਂ ਵੈਕੈਂਸੀ ਦੀ ਗੱਲ ਨਹੀਂ ਕਰ ਰਹੀ। ਮੈਂ ਗੱਲ ਕਰ ਰਹੀ ਹਾਂ ਤੁਹਾਡੇ ਵਿਚਾਰ ਵਿੱਚ ਕੀ ਅੱਜ ਬੀਜੇਪੀ ਵਿੱਚ ਕੋਈ ਆਗੂ ਹੈ?
ਸੂਬੇ ਵਿੱਚ ਜੋ ਕਰ ਸਕਦਾ ਹੈ। ਮੈਂ ਇਸ ਤੇ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਇਹ ਬੀਜੇਪੀ ਲਈ ਹੈ ਕਿ ਮੈਨੂੰ ਨਹੀਂ ਪਤਾ, ਕਿਉਂਕਿ ਸੁਸ਼ੀਲ ਮੋਦੀ ਜੀ ਉੱਥੇ ਸਨ, ਉਹ ਨਿਤੀਸ਼ ਜੀ ਦੇ ਬਹੁਤ ਕਰੀਬ ਸਨ। ਇੱਥੋਂ ਤੱਕ ਕਿ ਪਹਿਲੇ ਦਿਨ ਤੋਂ ਜਦੋਂ ਇਹ ਸਰਕਾਰ 2005 ਵਿੱਚ ਬਣੀ ਸੀ, ਉਹ ਨਿਤੀਸ਼ ਕੁਮਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਕਾਰ ਚਲਾ ਰਹੇ ਸਨ। ਹੁਣ ਅੱਗੇ ਕੀ ਹੈ? ਨਹੀਂ ਹੈ। ਮੈਨੂੰ ਬਹੁਤ ਸਾਰੇ ਆਗੂ ਬੀਜੇਪੀ ਸਰਕਾਰ ਵਿੱਚ ਬਹੁਤ ਸਾਰੀਆਂ ਸਰਕਾਰਾਂ ਲਈ ਚੋਣਾਂ ਲੜੀਆਂ ਗਈਆਂ ਸਨ, ਪਰ ਚੋਣਾਂ ਤੋਂ ਬਾਅਦ ਜੋ ਨਤੀਜੇ ਆਏ, ਨੰਬਰ ਆਏ, ਕਿਉਂਕਿ ਇਹ ਪਹਿਲੀ ਵਾਰ ਹੈ ਤੁਸੀਂ ਬਰਾਬਰ ਗਿਣਤੀ ਦੀਆਂ ਸੀਟਾਂ ਤੇ ਲੜ ਰਹੇ ਹੋ ਅਤੇ ਪਹਿਲਾਂ ਤੁਹਾਡੀਆਂ ਘੱਟ ਗਿਣਤੀ ਵਿੱਚ ਸੀਟਾਂ ਆਈਆਂ ਤਾਂ ਵੀ ਤੁਹਾਨੂੰ ਮੰਨਿਆ ਗਿਆ, ਕਿਉਂਕਿ ਉਹਨਾਂ ਨੇ ਚੋਣਾਂ ਦੌਰਾਨ ਹੀ ਐਲਾਨ ਕਰ ਦਿੱਤਾ ਸੀ।
ਏਕਨਾਥ ਸ਼ਿੰਦੇ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਨਿਤੀਸ਼ ਕੁਮਾਰ ਦੂਜੇ ਸ਼ਿੰਦੇ ਹੋ ਸਕਦੇ ਹਨ, ਅਤੇ ਕਿਉਂ ਨਹੀਂ?
ਹਰ ਇੱਕ ਸੂਬੇ ਦੀ ਆਪਣੀ ਰਾਜਨੀਤੀ ਹੁੰਦੀ ਹੈ। ਤੁਸੀਂ ਤੁਲਨਾ ਨਹੀਂ ਕਰ ਸਕਦੇ ਕਿ ਮਹਾਰਾਸ਼ਟਰ ਦੀ ਰਾਜਨੀਤੀ ਜਾਂ ਬੰਗਾਲ ਦੀ ਰਾਜਨੀਤੀ ਬਿਹਾਰ ਤੇ ਦੁਹਰਾਈ ਜਾਵੇਗੀ। ਬਿਹਾਰ ਦਾ ਵੀ 20 ਸਾਲਾਂ ਦਾ ਆਪਣਾ ਇੱਕ ਇਤਿਹਾਸ ਹੈ। ਪਿਛਲੀ ਵਾਰ ਸਾਡੇ ਨੰਬਰ ਬਹੁਤ ਘੱਟ ਸਨ, ਤਾਂ ਵੀ ਨਿਤੀਸ਼ ਕੁਮਾਰ 5 ਸਾਲ ਮੁੱਖ ਮੰਤਰੀ ਰਹੇ। ਇਹ ਵੀ ਇੱਕ ਇਤਿਹਾਸ ਹੈ। ਸਾਨੂੰ ਸਿਰਫ 43 ਮਿਲੇ, ਬੀਜੇਪੀ ਕੋਲ 74 ਸਨ, ਪਰ ਫਿਰ ਵੀ ਮੁੱਖ ਮੰਤਰੀ ਰਹੇ। ਨਾਲ ਹੀ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਨਿਤੀਸ਼ ਕੁਮਾਰ ਨੂੰ ਲੀਡਰਸ਼ਿਪ ਐਲਾਨ ਕਰ ਦਿੱਤਾ ਗਿਆ ਹੈ, ਮੈਨੂੰ ਕੋਈ ਅਸਪਸ਼ਟਤਾ ਨਹੀਂ ਲੱਗਦੀ ਕਿ ਕੋਈ ਖਤਰਾ ਹੈ ਜਾਂ ਨਹੀਂ ਹੋਵੇਗਾ। ਕਦੇ ਨਿਤੀਸ਼ ਕੁਮਾਰ ਖੁਦ ਕੋਈ ਫੈਸਲਾ ਲੈਂਦੇ ਹਨ ਤਾਂ ਵੱਖਰੀ ਗੱਲ ਹੈ, ਪਰ ਫਿਲਹਾਲ ਮੈਨੂੰ ਅਜਿਹਾ ਨਹੀਂ ਦਿਸਦਾ।
ਕੀ ਫੈਸਲਾ ਲੈ ਸਕਦੇ ਹਨ?
ਨਹੀਂ, ਹਾਲੇ ਤਾਂ ਅਜਿਹਾ ਕੁਝ ਨਹੀਂ ਦਿਸਦਾ। ਹਾਲੇ ਤਾਂ ਉਹੀ ਮੁੱਖ ਮੰਤਰੀ ਬਣਨਗੇ। ਹਰ ਇੱਕ ਆਦਮੀ ਦੀ ਜ਼ਿੰਦਗੀ ਵਿੱਚ ਕੋਈ ਪੜਾਅ ਆਉਂਦਾ ਹੈ।
ਪਿਛਲੀ ਵਾਰ ਐਲਾਨ ਕਰ ਦਿੱਤਾ ਸੀ ਕਿਉਂਕਿ ਉਸ ਸਮੇਂ ਇਹ ਡਰ ਵੀ ਹੋ ਸਕਦਾ ਸੀ ਕਿ ਜਿਵੇਂ ਨਿਤੀਸ਼ ਕੁਮਾਰ ਜੀ ਨਾਲ ਰਿਹਾ ਹੈ ਕਿ ਉਹ ਆਰਜੇਡੀ ਨਾਲ ਚਲੇ ਜਾਣ, ਤਾਂ ਉਸ ਤੋਂ ਪਹਿਲਾਂ, ਪਰ ਮੈਂ ਤਾਂ ਇਹ ਗੱਲ ਤਾਂ ਹਾਲੇ ਤੱਕ ਕਾਇਮ ਹੈ ਕਿ ਉਹਨਾਂ ਦਾ ਨਾਂ ਐਲਾਨ ਨਹੀਂ ਕੀਤਾ, ਭਾਵੇਂ ਤੁਸੀਂ ਕਹੋ ਕਿ ਇਹ ਸਮਝਿਆ ਜਾਂਦਾ ਹੈ। ਪਰ ਇਸ ਵਾਰ ਚੋਣਾਂ ਵਿੱਚ ਕੁਝ ਹੋਰ ਲੋਕ ਵੀ ਉੱਭਰੇ ਹਨ, ਨਵੇਂ ਨੇਤਾ ਬਣੇ ਹਨ, ਮੈਦਾਨ ਵਿੱਚ ਆਏ ਹਨ। ਪ੍ਰਸ਼ਾਂਤ ਕਿਸ਼ੋਰ ਬਾਰੇ ਤੁਹਾਡੀ ਕੀ ਰਾਏ ਹੈ?
ਦੇਖੋ, ਮੈਂ ਬਹੁਤ ਜ਼ਿਆਦਾ ਟਿੱਪਣੀ ਇਸ ਲਈ ਨਹੀਂ ਕਰਦਾ ਕਿਉਂਕਿ ਹੁਣੇ ਚੋਣਾਂ ਆ ਰਹੀਆਂ ਹੈ ਅਤੇ ਚੋਣਾਂ ਤੁਹਾਨੂੰ ਦੱਸ ਦੇਣਗੀਆਂ ਕਿ ਜ਼ਮੀਨੀ ਪੱਧਰ ਤੇ ਕੀ ਸਥਿਤੀ ਹੈ। ਅਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਰਾਜਨੀਤੀ ਵਿੱਚ ਪਾਰਟੀ ਬਣਾਉਂਦੇ ਹਨ, ਉਹ ਚੋਣਾਂ ਤਾਂ ਲੜਦੇ ਹੀ ਹਨ। ਜਿਹੜਾ ਸੈਨਾਪਤੀ ਹੁੰਦਾ ਹੈ, ਉਹ ਤਾਂ ਚੋਣਾਂ ਲੜਦਾ ਹੀ ਹੈ ਨਾ, ਸਾਹਮਣੇ ਤੋਂ ਲੜਦਾ ਹੈ।
ਨਹੀਂ, ਪਰ ਤੁਸੀਂ ਕੁਝ ਦੇਖ ਰਹੇ ਹੋਵੋਗੇ।
ਮੈਨੂੰ ਲੱਗਦਾ ਕਿ ਚੋਣਾਂ ਆਉਂਦੇ ਆਉਂਦੇ ਆਖਰਕਾਰ ਇਹ ਦੋ ਧਰਵੀ ਚੋਣ ਬਣ ਜਾਂਦੀ ਹੈ। ਜਿਹੜਾ ਵੋਟ ਪਾਉਣ ਲਈ ਚੋਣਾਂ ਵਾਲੇ ਦਿਨ ਨਿਕਲਦਾ ਹੈ, ਹੋ ਸਕਦਾ ਹੈ ਕਿ ਤੁਸੀਂ ਅੱਜ ਕੁਝ ਦੇਖੋ, ਪਰ 15 ਦਿਨਾਂ ਬਾਅਦ ਜਦੋਂ ਚੋਣਾਂ ਹੋਣਗੀਆਂ, ਚੋਣਾਂ ਵਾਲੇ ਦਿਨ ਜਿਹੜਾ ਬੰਦਾ ਨਿਕਲਦਾ ਹੈ, ਉਸ ਨੂੰ ਸਪਸ਼ਟਤਾ ਹੁੰਦੀ ਹੈ ਕਿਸ ਨੂੰ ਬਣਾਉਣਾ ਹੈ, ਕਿਸ ਨੂੰ ਹਰਾਉਣਾ ਹੈ। ਤਾਂ ਹਰਾਉਣਾ ਹੈ ਤਾਂ ਉਹ ਆਖਰਕਾਰ ਦੋ ਧਰਵੀ ਚੋਣ ਹੀ ਹੋਵੇਗੀ। ਇਹ ਐਨਡੀਏ ਬਨਾਮ ਮਹਾਗਠਬੰਧਨ ਬਣ ਜਾਵੇਗਾ।
ਕੀ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਤਰ੍ਹਾਂ ਨਾਲ ਥੋੜਾ ਬੇਸ਼ਰਮੀ ਵਾਲਾ ਸੀ? 3 ਮਹੀਨੇ ਪਹਿਲਾਂ ਤੁਸੀਂ ਔਰਤਾਂ ਲਈ 10,000 ਰੁਪਏ ਦਾ ਐਲਾਨ ਕੀਤਾ। ਇਹ ਸਪਸ਼ਟ ਸੀ ਕਿ ਇਹ ਚੋਣਾਂ ਵਿੱਚ ਵੋਟਾਂ ਖਰੀਦਣਾ ਹੈ।
ਨਹੀਂ, ਇਹ ਪੂਰਾ
ਤੁਸੀਂ ਇਹ ਪਹਿਲਾਂ ਕਿਉਂ ਨਹੀਂ ਕੀਤਾ?
ਨਹੀਂ, ਪਹਿਲਾਂ ਵੀ ਕਰਦੇ ਰਹੇ ਆ ਨਾ ਉਹਨਾਂ ਲਈ।
ਨਹੀਂ, 10,000।
ਨਹੀਂ, ਪਹਿਲਾਂ ਵੀ ਉਹਨਾਂ ਲਈ ਕੁਝ ਨਾ ਕੁਝ ਸਹਾਇਤਾ ਕਰਦੇ ਰਹੇ ਆ।
ਉਹ ਵੋਟਾਂ ਨਹੀਂ ਖਰੀਦ ਰਹੇ ਹਨ।
ਨਹੀਂ, ਇਹ ਵੋਟਾਂ ਖਰੀਦਣਾ ਨਹੀਂ ਹੈ। ਉਹਨਾਂ ਨੇ ਪੂਰਾ, ਜੇ ਤੁਸੀਂ ਜੀਵਿਕਾ ਦਾ ਇਤਿਹਾਸ ਦੇਖੋ ਜਿਸ ਨੂੰ ਉਹ ਕਰ ਰਹੇ ਹਨ, ਇਹ ਸਭ ਪਿਛਲੇ 20 ਸਾਲਾਂ, 16 17 ਸਾਲਾਂ ਵਿੱਚ ਬਣਾਇਆ ਗਿਆ ਹੈ। 16 17 ਸਾਲਾਂ ਵਿੱਚ ਇਹ ਸਵੈ ਸਹਾਇਤਾ ਸਮੂਹ ਬਣਾ ਕੇ ਇੰਨੀ ਵੱਡੀ ਤਾਕਤ ਖੜੀ ਕੀਤੀ।
ਇਸ ਚੋਣ ਦੇ ਮੁੱਦਿਆਂ ਵਿੱਚੋਂ ਇੱਕ, ਕੀ ਤੁਹਾਨੂੰ ਲੱਗਦਾ ਹੈ ਕਿ ਦੂਜੇ ਦੇਸ਼ਾਂ ਤੋਂ ਮੁਸਲਮਾਨਾਂ ਦੀ ਘੁਸਪੈਠ ਇੱਕ ਮੁੱਦਾ ਹੈ? ਕੀ ਇਹ ਇੱਕ ਮੁੱਦਾ ਹੈ?
ਅਸੀਂ ਐਸ ਪਾਰਟੀ, ਅਸੀਂ ਤਾਂ ਕਦੇ
You don't agree with that?
ਨਹੀਂ, not agree or not.
No, you have to say you agree or don't agree. Don't be a politician now.
ਜੇਕਰ ਕੋਈ ਕਿਤੋਂ ਆਉਂਦਾ ਹੈ, if he is not a citizen, ਤਾਂ ਜ਼ਰੂਰ ਐਕਸ਼ਨ ਲਓ ਉਸ ਤੇ, ਜੇ ਇੱਥੋਂ ਦਾ ਨਹੀਂ ਹੈ, ਬਾਹਰ ਦਾ ਹੈ।
What is it an issue big enough to be an election issue?
Issue is Bihar development.
Now this,
ਹਾਂ, for us.
No infiltration of Muslims.
For us Issue is Bihar.
You know what I'm saying to say. So you're disowning that?
ਨਹੀਂ, for us as a party, Bihar development, job opportunity, getting investment is an issue.
ਤੁਸੀਂ ਕਹਿ ਰਹੇ ਹੋ ਕਿ ਇਹ ਸਾਡੇ ਲਈ ਇੱਕ ਵਿਕਾਸ ਮੁੱਦਾ ਹੈ। ਕੇਂਦਰੀ ਗ੍ਰਹਿ ਮੰਤਰੀ ਆ ਕੇ ਕਹਿੰਦੇ ਹਨ ਕਿ ਅਸੀਂ ਆਵਾਂਗੇ, ਜੇ ਇਸ ਵਾਰ ਤੁਸੀਂ ਸੱਤਾ ਦਿੱਤੀ ਤਾਂ ਅਸੀਂ ਘੁਸਪੈਠ ਰੋਕਾਂਗੇ। ਪਰ ਜਦੋਂ ਘੁਸਪੈਠ ਦੀ ਗੱਲ ਕਰਦੇ ਹਨ ਤਾਂ ਅਸਲ ਵਿੱਚ ਤਾਂ ਉਹ ਤੁਹਾਡੀ ਸਰਕਾਰ ਤੇ ਹੀ ਦੋਸ਼ ਲਗਾ ਰਹੇ ਹਨ।
ਦੇਖੋ, ਹਰ ਇੱਕ ਪਾਰਟੀ ਆਪਣੇ ਹਿਸਾਬ ਨਾਲ ਗੱਲ ਰੱਖਦੀ ਹੈ। ਸਾਰੀਆਂ ਪਾਰਟੀਆਂ ਦਾ ਨਜ਼ਰੀਆ ਇੱਕ ਹੀ ਹੁੰਦਾ ਤਾਂ ਇੱਕ ਪਾਰਟੀ ਹੁੰਦੀ। ਜਦੋਂ ਤੁਸੀਂ ਗੱਠਜੋੜ ਕਰਦੇ ਹੋ, ਜ਼ਰੂਰੀ ਨਹੀਂ ਕਿ ਹਰ ਚੀਜ਼ ਤੇ, ਹਰ ਨੀਤੀ ਤੇ, ਹਰ ਗੱਲ ਤੇ ਤੁਸੀਂ ਇੱਕ ਦੂਜੇ ਨਾਲ ਸਹਿਮਤ ਹੋਵੋ। ਉਹ ਅਜਿਹਾ ਹੁੰਦਾ ਨਹੀਂ ਹੈ। ਪਰ ਬਿਹਾਰ ਵਿੱਚ ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ, ਅਸੀਂ ਲੋਕ ਵੀ ਤਾਂ 20 ਸਾਲਾਂ ਤੋਂ ਦੇਖ ਰਹੇ ਹਾਂ। ਇਹ ਇੱਕ ਲੰਮਾ ਸਮਾਂ ਹੈ 20 ਸਾਲਾਂ ਵਿੱਚ, and you have been doing
The you for more than we souls.
No, have been doing stories before the Nitish Kumar say also.
Yeah.
ਨਹੀਂ, ਕੋਈ ਜਾਤੀਵਾਦੀ ਜੰਗ ਨਹੀਂ, ਨਹੀਂ ਫਿਰਕੂ ਇੱਥੇ ਕੋਈ ਜੰਗ ਹੋਈ ਕਿ ਕਿਤੇ ਫਿਰਕੂ ਇਹ ਹੋ ਜਾਵੇ, ਇਹ ਚੀਜ਼ ਆਮ ਨਹੀਂ ਹੈ। ਇਹ ਇੱਕ ਸੰਘਣੀ ਆਬਾਦੀ ਵਾਲਾ ਸੂਬਾ ਹੈ, ਕੁਛ ਤਾਂ ਆਦਮੀ ਨੇ ਬੈਠ ਕੇ ਕੀਤਾ ਹੋਵੇਗਾ। ਬਿਹਾਰ ਵਿੱਚ ਪਿਛਲੇ 20 ਸਾਲਾਂ ਵਿੱਚ ਮੁਸ਼ਕਿਲ ਨਾਲ ਕਦੇ ਇੱਕ ਦੋ ਦਿਨ ਕਿਤੇ ਕਰਫਿਊ ਲੱਗਾ, ਕਿਤੇ ਕਰਫਿਊ ਨਹੀਂ ਲੱਗਾ 20 ਸਾਲਾਂ ਵਿੱਚ। ਤਾਂ ਇਹ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਉਹਨਾਂ ਨੇ ਬਣਾ ਕੇ ਰੱਖੀ ਹੈ, ਕਿਉਂਕਿ ਉਹ ਸਭ ਕਿਸੇ ਨੂੰ ਇਹ ਮਹਿਸੂਸ ਨਹੀਂ, ਇਹ ਸੱਚ ਹੈ, ਇਸ ਬਿਹਾਰ ਵਿੱਚ ਜਦੋਂ ਵੀ ਕਿਸੇ ਸੂਬੇ ਵਿੱਚ, it's not only Lalu Yadav, Congress time also, ਕੁਝ ਲੋਕਾਂ ਨੂੰ ਲੱਗਦਾ ਸੀ ਕਿ ਮੇਰੀ ਸਰਕਾਰ ਆ ਗਈ ਅਤੇ ਕੁਝ ਪਿੱਛੇ ਰਹਿ ਗਏ। Nitish Kumar has integrated everyone ਅਤੇ ਉਸੇ ਦਾ ਨਤੀਜਾ ਸੀ ਕਿ ਬਿਹਾਰ ਵਿੱਚ 20 ਸਾਲਾਂ ਵਿੱਚ, ਇਹ ਤਾਂ ਹਮੇਸ਼ਾ 6 ਮਹੀਨੇ ਵਿੱਚ ਕਿਤੇ ਵੱਡੀ ਜਾਤੀਵਾਦੀ ਜੰਗ ਹੋ ਜਾਂਦੀ ਸੀ, 50 ਲੋਕ ਮਰ ਗਏ, 20 ਲੋਕ ਮਰ ਗਏ।
ਤਾਂ ਇਸ ਲਈ ਇਹ ਚੀਜ਼ ਨਹੀਂ ਸੀ ਅਤੇ ਲਾਰਜਲੀ ਸਾਡਾ ਮਕਸਦ ਹੁਣ ਇਹ ਹੈ।
We'll hope that you remain steadfast and will not and not be a diplomat and say, "I don't agree, I don't agree, and not agree." So you will not use religion to divide.
ਨਹੀਂ, we have never used religion divide. We always respect all the religions, and we have proved the biggest communal riot happened in Bihar was 1989 Bhagalpur Danga. That was Congress. ਉਸ ਤੋਂ ਬਾਅਦ
But you won't do anything to stay in power.
ਨਹੀਂ, ਅਸੀਂ ਲੋਕ, ਸਾਡਾ ਤਾਂ ਇੱਕ ਵੱਡਾ ਟਰੈਕ ਰਿਕਾਰਡ ਹੈ ਨਿਤੀਸ਼ ਕੁਮਾਰ ਦਾ।
Yeah, that you will do anything to stay in power. No, no, no. Not, not, not. Anything to stay, stay, stay in power. 15 ਸਾਲ, ਹੁਣੇ 15 ਸਾਲ।
ਸਰਕਾਰ ਰਹੀ ਕਾਂਗਰਸ ਤੇ ਆਰਜੇਡੀ ਦੀ, ਇੰਨਾ ਵੱਡਾ ਫਿਰਕੂ ਦੰਗਾ ਸੀ ਤੇ ਜੋ ਉਸ ਦੰਗੇ ਵਿੱਚ ਸ਼ਾਮਲ ਸਨ ਉਹਨਾਂ ਨੂੰ ਨਿਆਂ ਨਹੀਂ ਮਿਲਿਆ ਸੀ, ਨਾ ਉਹਨਾਂ ਨੂੰ ਕੋਈ ਪੈਨਸ਼ਨ ਮਿਲੀ ਸੀ। Why they have waited for Nitish Kumar to come and do justice to them? ਇਹ ਵੀ ਤਾਂ ਇੱਕ ਕਹਾਣੀ ਹੈ ਜਦੋਂ ਧਰਮ ਨਿਰਪੱਖ ਸਰਕਾਰ ਉਸ ਨੂੰ ਹਮੇਸ਼ਾ ਮੰਨਦੀ ਰਹੀ।
ਨਿਤੀਸ਼ ਕੁਮਾਰ ਕਹਿੰਦੇ ਸਨ ਕਿ ਅਸੀਂ ਜੁਰਮ, ਫਿਰਕਾ ਪ੍ਰਸਤੀ ਅਤੇ ਭ੍ਰਿਸ਼ਟਾਚਾਰ ਨਾਲ ਸਮਝੌਤਾ ਨਹੀਂ ਕਰਦੇ ਹਾਂ, ਪਰ ਅਸੀਂ ਜੋ ਦੇਖਿਆ ਹੈ, ਖਾਸ ਕਰਕੇ ਪਿਛਲੇ 5 ਸਾਲਾਂ ਵਿੱਚ, ਪਿਛਲੇ 2-3 ਸਾਲਾਂ ਵਿੱਚ, ਤੁਸੀਂ ਜਿੱਥੋਂ ਤੱਕ ਜੁਰਮ ਦੀ ਗੱਲ ਹੈ ਤਾਂ ਜੋ ਦੋਸ਼ੀ ਵਿਅਕਤੀ ਹੈ ਇੱਕ ਦਲਿਤ ਆਈਏਐਸ ਦੇ ਕਤਲ ਕੇਸ ਵਿੱਚ, ਉਸ ਲਈ ਤੁਸੀਂ ਨਿਯਮ ਬਦਲ ਦਿੱਤਾ। ਉਹ ਆਦਮੀ ਅੱਜ ਤੁਹਾਡੇ ਇੱਕ ਐਮਪੀ ਦਾ, ਪਾਰਟੀ ਐਮਪੀ ਦਾ ਪਤੀ ਹੈ, ਆਨੰਦ ਮੋਹਨ ਸਿੰਘ। ਦੂਜਾ ਭ੍ਰਿਸ਼ਟਾਚਾਰ ਦਾ ਅਸੀਂ ਦੇਖਿਆ ਕਿ ਤੁਹਾਡੇ ਇੱਥੇ ਅਫਸਰਾਂ ਦੇ ਕੋਲੋਂ 13-13 ਕਰੋੜ ਰੁਪਏ ਬਰਾਮਦ ਹੋ ਰਹੇ ਹਨ ਅਤੇ ਉਹ ਅਫਸਰ ਗ੍ਰਿਫਤਾਰ ਵੀ ਨਹੀਂ ਹੁੰਦਾ ਹੈ ਅਤੇ ਮਤਲਬ ਇੰਨਾ ਜ਼ਿਆਦਾ ਭ੍ਰਿਸ਼ਟਾਚਾਰ ਕਿਤੇ ਵੀ ਨਹੀਂ ਦੇਖਿਆ ਗਿਆ। ਇਸ ਦਾ ਕਾਰਨ ਕੀ ਹੈ? ਇਹ ਅਜਿਹਾ ਤਾਂ ਨਹੀਂ ਹੈ ਕਿ ਨਿਤੀਸ਼ ਕੁਮਾਰ ਕਮਜ਼ੋਰ ਹੋਏ, ਤੁਹਾਡੇ ਮੰਤਰੀਆਂ ਤੇ ਦੋਸ਼ ਲੱਗੇ, ਤੁਸੀਂ ਮੰਤਰੀਆਂ ਨੂੰ ਹਟਾਇਆ ਤੱਕ ਨਹੀਂ?
ਨਹੀਂ, ਜੇਕਰ ਉਸ ਅਫਸਰ ਦੇ ਹੱਥ 13 ਕਰੋੜ ਫੜਿਆ ਗਿਆ ਤਾਂ ਬਿਹਾਰ ਸਰਕਾਰ ਦਾ ਹੀ ਜੋ ਵਿਜੀਲੈਂਸ ਵਿੰਗ ਹੈ, ਉਹਨਾਂ ਲੋਕਾਂ ਨੇ ਹੀ ਜਾ ਕੇ ਉਸ ਨੂੰ ਫੜਿਆ, ਸਰਕਾਰ ਨੇ ਹੀ ਉਸ ਤੇ ਐਕਟ ਕੀਤਾ ਹੈ। ਅਤੇ ਕਦੇ ਜੋ ਤੁਸੀਂ ਇੱਕ ਖਾਸ ਕੇਸ ਬਾਰੇ ਕਹਿ ਰਹੇ ਹੋ ਤਾਂ ਠੀਕ ਹੈ, ਉਹਨਾਂ ਦਾ ਫੈਸਲਾ ਸਰਕਾਰ ਦਾ ਉਸ ਸਮੇਂ ਰਿਹਾ, ਪਰ ਕਦੇ ਕਿਸੇ ਅਪਰਾਧੀ ਨੂੰ ਕਦੇ ਸਰਪ੍ਰਸਤੀ ਦਿੱਤੀ ਹੋਵੇ, ਇਹ ਸੂਬੇ ਵਿੱਚ ਕਦੇ ਨਹੀਂ ਹੋਇਆ ਹੈ ਜੀ ਸਰ।
ਨਿਤੀਸ਼ ਤੋਂ ਬਾਅਦ ਜੇਡੀ(ਯੂ) ਦਾ ਭਵਿੱਖ ਕੀ ਹੈ?
ਇਸ ਬਾਰੇ ਗੱਲ ਕਰਾਂਗੇ ਪੋਸਟ ਰੀਜੈਂਟ। ਇੱਕ ਵਾਰ ਹੁਣ ਅੱਜ ਨਹੀਂ ਕਹਿ ਸਕਦੇ ਕਿ ਬਸ ਇਹ ਸੱਚ ਹੈ ਕਿ he has made this party, ਉਹਨਾਂ ਦੀ ਹੀ ਬਣਾਈ ਹੋਈ ਪਾਰਟੀ ਹੈ, ਆਪਣੇ ਖੂਨ ਪਸੀਨੇ ਨਾਲ ਪਾਰਟੀ ਬਣਾਈ। ਕੁਝ ਵੀ ਹੋਣਾ ਹੈ, he has to take a call. ਜਦੋਂ ਵੀ ਭਵਿੱਖ ਵਿੱਚ ਕੁਝ
ਕੀ ਉਹ ਕੋਈ ਵੀ ਫੈਸਲਾ ਲੈਣ ਦੀ ਸਥਿਤੀ ਵਿੱਚ ਹਨ? ਪਰ ਇਹ ਅਸੀਂ ਪਹਿਲੀ ਚੋਣ ਦੇਖ ਰਹੇ ਹਾਂ, ਜਦੋਂ ਤੋਂ ਅਸੀਂ 95 ਤੋਂ ਨਿਤੀਸ਼ ਕੁਮਾਰ ਨੂੰ ਕਵਰ ਕੀਤਾ ਹੈ, ਕਿ ਨਿਤੀਸ਼ ਕੁਮਾਰ ਦੀ ਇਹ ਪਹਿਲੀ ਚੋਣ ਹੈ ਜਿੱਥੇ ਹੁਣ ਤੱਕ ਮੀਡੀਆ ਦੇ ਸਾਹਮਣੇ ਅਗਲੇ 5 ਸਾਲਾਂ ਵਿੱਚ ਕੀ ਕਰਨਗੇ, ਕੀ ਤੁਹਾਡੇ ਲੋਕਾਂ ਦੀ ਉਮੀਦਵਾਰਾਂ ਦੀ ਸੂਚੀ ਆਈ, ਸਭ ਕੁਝ ਤੁਸੀਂ ਟਵਿੱਟਰ ਤੇ ਕੀਤਾ, ਯਾਨੀ ਐਕਸ ਤੇ ਕੀਤਾ, ਪਰ ਉਹ ਮੀਡੀਆ ਨਾਲ ਰੂਬਰੂ ਨਹੀਂ ਹੁੰਦੇ, ਉਹ ਪਬਲਿਕ ਵਿੱਚ ਆਉਂਦੇ ਹਨ, ਉਹ ਭਾਸ਼ਣ ਦੇ ਕੇ ਚਲੇ ਜਾਂਦੇ ਹਨ। ਅਜਿਹਾ ਕਿਉਂ ਹੈ?
ਹਾਲ ਹੀ ਤੱਕ ਮਿਲਦੇ ਰਹੇ, ਪਰ ਇਸ ਦੌਰਾਨ ਇਹ ਸਹੀ ਹੈ ਕਿ ਉਹਨਾਂ ਦਾ ਮੀਡੀਆ ਨਾਲ ਇੰਟਰੈਕਸ਼ਨ ਬਹੁਤ ਨਹੀਂ ਹੋਇਆ ਹੈ। ਪਰ ਯਕੀਨਨ ਚੋਣ ਅਜੇ ਚੱਲ ਹੀ ਰਹੀ ਹੈ, ਜਸਟ ਬਿਗਿਨ। ਜੇਕਰ ਅਜਿਹਾ ਪੜਾਅ ਹੋਵੇਗਾ ਤਾਂ ਮੀਡੀਆ ਨਾਲ ਵੀ ਇੰਟਰੈਕਟ ਕਰਨਗੇ।